ਹਾਂਜੀ, ਅੱਜ ਫਿਰ ਨਵੇਂ ਬਲੌਗ ਨਾਲ ਹਾਜ਼ਰ ਹੋਏ ਹਾਂ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵਾਂਗੇ। ਤੇ ਅੱਜ ਆਪਾਂ ਬਣਾਈ ਆ ਕਰੇਲਿਆਂ ਦੀ ਸਬਜ਼ੀ। ਝਾੜ ਕਰੇਲੇ ਆ, ਇਹ ਛੋਟੇ ਕਰੇਲੇ ਹੁੰਦੇ ਆ ਜਿਹੜੇ, ਇਹ ਸ਼ੂਗਰ ਵਾਸਤੇ ਬਹੁਤ ਵਧੀਆ ਤੇ ਸਬਜ਼ੀ ਵੀ ਇਹਦੀ ਬਹੁਤ ਟੇਸਟੀ ਬਣਦੀ ਆ। ਤੇ ਆ ਉਹਨਾਂ ਨੂੰ ਆਪਾਂ ਕੱਟ ਸਮਾਰ ਲਿਆ, ਦੇਖੋ ਤੁਸੀਂ। ਪਹਿਲਾਂ ਇੱਕ ਚੀਰ ਪਾਇਆ, ਫਿਰ ਇਹਦੇ ਵਿੱਚੋਂ ਜਿਹੜਾ ਇਹਦਾ ਮਤਲਬ ਕਿ ਆਹ ਗੁੱਦ ਜਿਹੀ ਹੁੰਦੀ ਆ, ਤਾਂ ਉਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਵੇਖੋ ਅੰਦਰ ਠੁੱਲੀਆਂ ਜਿਹੀ ਬਣ ਗਈਆਂ, ਸਾਫ਼ ਕਰ ਲਿਆ ਵਧੀਆ। ਆ ਦੇਖੋ ਕਿੰਨੇ ਸੋਹਣੇ ਲੱਗਦੇ ਆ ਨਾ ਪਲੇਟ 'ਚ ਪਏ। ਪਹਿਲਾਂ ਆਪਾਂ ਧੋ ਲਏ ਸੀ, ਧੋ ਕੇ ਸੁਕਾਏ ਆ। ਕੌੜੇ ਤਾਂ ਵੈਸੇ ਹੁੰਦੇ ਨਹੀਂ, ਬਹੁਤ ਟੇਸਟੀ ਬਣਦੇ ਆ। ਜਿਹੜੇ ਵੱਡੇ ਵਾਲੇ ਹੁੰਦੇ ਆ ਨਾ, ਉਹ ਕੌੜੇ ਹੁੰਦੇ ਆ। ਇਹ ਆਪਣੇ ਨਾ ਬਗੀਚੀ 'ਚ ਹੀ ਲੱਗੇ ਆ ਬਾਹਰ, ਉੱਥੇ ਹੀ ਤੋੜੇ ਆ ਸਾਰੇ। ਬਰੀਕੀ ਜਿਹਾ ਕੰਮ ਆ ਤਾਂ। ਇੱਕ ਦੋ ਪਾ ਲਾਂਗੇ ਪਿਆਜ਼, ਤਾਂ ਵਧੀਆ ਸਬਜ਼ੀ ਤਿਆਰ ਹੋ ਜੂਗੀ। ਪੰਜ ਸੱਤ ਦਿਨਾਂ ਤੋਂ ਲੈ ਆਉਂਦੇ ਆ, ਥੋੜ੍ਹੇ ਜਿਹੇ ਲੈ ਪੈਂਦੇ ਆ ਕੌਲੀ ਕੁ। ਗੁੱਦ ਜੀ ਕਿੰਨੀ ਨਿਕਲ ਗਈ ਦੇਖੋ, ਠੁੱਲੀਆਂ ਜੀ ਤਾਂ ਪਤਲੀਆਂ ਪਤਲੀਆਂ ਰਹਿ ਗਈਆਂ। ਪਹਿਲਾਂ ਬਹੁਤ ਹੁੰਦੇ ਸੀਗੇ, ਹੁਣ ਬਹੁਤ ਘੱਟ ਹੁੰਦੇ ਆ। ਬਾਹਰ ਲੋਕ ਕਿੰਨੇ ਕਿੰਨੇ ਤੋੜ ਕੇ ਲਿਆਉਂਦੇ ਹੁੰਦੇ, ਝਾੜਾਂ 'ਤੇ ਕਿੰਨੇ ਕਿੰਨੇ ਲੱਗੇ ਹੁੰਦੇ ਸੀਗੇ। ਤਾਂ ਹੀ ਤਾਂ ਝਾੜ ਕਰੇਲੇ ਕਹਿੰਦੇ ਆ ਨਾ। ਕਾਫੀ ਟਾਈਮ ਲੱਗ ਗਿਆ ਕੱਟਣ 'ਤੇ ਵੀ। ਕਰਦ ਨਾਲ ਹੌਲੀ ਹੌਲੀ ਉਹ ਨਾ ਗੁੱਦ ਜਿਹੀ ਨਿਕਲਦੀ ਹੈ ਵਿੱਚੋਂ। ਕਰੇਲੇ ਤਾਂ ਆਪਾਂ ਕੱਟ ਲਏ ਹੁਣ। ਨਾਲ ਚਾਰ ਪਿਆਜ਼ ਲੈ ਲਏ, ਉਹ ਵੀ ਕੱਟ ਲਏ।
ਇੱਧਰ ਆਪਾਂ ਤੇਲ ਗਰਮ ਕਰ ਲਿਆ ਕੜਾਹੀ 'ਚ, ਗੈਸ ਔਨ ਕਰਕੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ ਤਾਂ ਜੀਰਾ ਵੀ ਵਧੀਆ ਹੋ ਜਾਊਗਾ ਨਾ ਫਿਰ। ਥੋੜ੍ਹਾ ਜਿਹਾ ਹੀ ਸੇਕ ਲਵਾਉਣਾ ਆਪਾਂ, ਜ਼ਿਆਦਾ ਨਹੀਂ, ਫਿਰ ਪਿਆਜ਼ ਵੀ ਜਲਦੀ ਪਾਵਾਂਗੇ। ਡਰਾਇੰਗ ਰੂਮ ਦੀ ਵੀ ਅੱਜ ਸਫਾਈ ਕਰੀ ਹੈ ਆਪਾਂ। ਹੁਣ ਆਪਾਂ ਪਿਆਜ਼ ਪਾ ਦਿੰਨੇ ਆ। ਕਰੇਲੇ ਤਿਆਰ ਹੋ ਗਏ ਆ ਬਣ ਕੇ। ਬਹੁਤ ਵਧੀਆ ਬਣ ਰਹੇ ਆ, ਪਰ ਬਣੀ ਥੋੜ੍ਹੀ ਜਿਹੀ ਆ, ਕੌਲੀ ਬਣੀ ਆ ਬਸ। ਢੱਕ ਦਿੰਨੇ ਆ ਆਪਾਂ ਇੱਕ ਵਾਰ।
ਬਣ ਕੇ ਵਧੀਆ ਤਿਆਰ ਹੋ ਗਿਆ, ਦੇਖੋ। ਹੁਣ ਆਪਾਂ ਮਸਾਲੇ ਐਡ ਕਰ ਦਿੰਨੇ ਆ। ਇੱਕ ਚਮਚ ਮਿਰਚ, ਹਲਦੀ ਇੱਕ ਚਮਚ, ਨਮਕ ਇੱਕ ਚਮਚ, ਸੁੱਕਾ ਧਨੀਆ ਪਾਊਡਰ ਇੱਕ ਚਮਚ। ਹੁਣ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ ਇਹਨੂੰ। ਜਿਹਨੂੰ ਜਿਹਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਨਾ, ਕਮੈਂਟ, ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸਾਨੂੰ ਨਾ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਤੇ ਅੱਗੇ ਸ਼ੇਅਰ ਵੀ ਕਰਿਆ ਕਰੋ। ਤੇ ਉੱਪਰ ਆਪਾਂ ਪਾਤਾ ਗਰਮ ਛੇ।